ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਕਾਂਗਰਸ ਦੇ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਛੁੱਟੀ ਹੋਣ ਜਾ ਰਹੀ ਹੈ। ਉਸ ਦੀ ਥਾਂ ਤੇ ਨਵਾਂ ਲੀਡਰ ਪੰਜਾਬ ਕਾਂਗਰਸ ਦੀ ਕਮਾਨ ਸੰਭਾਲੇਗਾ। ਉਹ ਕਿਹੜਾ ਲੀਡਰ ਹੋਵੇਗਾ ਜਿਹੜਾ ਪੰਜਾਬ ਕਾਂਗਰਸ ਨੂੰ ਅੱਗੇ ਲੈ ਕੇ ਜਾਵੇਗਾ ਔਰ 2027 ਦੇ ਵਿੱਚ ਸਰਕਾਰ ਬਣਾਉਣ ਲਈ ਪੂਰੀ ਤਰ੍ਹਾਂ ਵਚਨਬੱਧ ਹੋਵੇਗਾ? ਨਵਜੋਤ ਸਿੰਘ ਸਿੱਧੂ, ਰਾਣਾ ਗੁਰਜੀਤ ਸਿੰਘ, ਪ੍ਰਗਟ ਸਿੰਘ ਜਾਂ ਕੋਈ ਹਿੰਦੂ ਚਿਹਰਾ? ਇਸ ਦੇ ਬਾਰੇ ਚਰਚਾਵਾਂ ਬਹੁਤ ਤੇਜ਼ ਹੋਈਆਂ ਨੇ। ਸੁਨੀਲ ਜਾਖੜ ਦੇ ਕੱਦ ਦੇ ਬਰਾਬਰ ਕੋਈ ਹਿੰਦੂ ਚਿਹਰਾ ਪੰਜਾਬ ਕਾਂਗਰਸ ਦੀ ਕਮਾਨ ਸੰਭਾਲੇ ਤਾਂ ਹਾਈ ਕਮਾਨ ਜਿਹੜੀ ਖੁਸ਼ ਹੋ ਸਕਦੀ ਏ। ਉਹ ਹਿੰਦੂ ਚਿਹਰਾ ਫਿਰ ਵਿਜੇ ਇੰਦਰ ਸਿੰਗਲਾ ਹੋ ਸਕਦੇ ਨੇ, ਪਰ ਵਿਜੇ ਇੰਦਰ ਸਿੰਗਲਾ ਜਿਹੜੇ ਨੇ ਉਹ ਸੁਨੀਲ ਜਾਖੜ ਦੇ ਕੱਦ ਦੇ ਬਰਾਬਰ ਦੇ ਲੀਡਰ ਨਹੀਂ, ਕਿਉਂਕਿ ਉਹ ਲੀਡਰ ਜਿਹੜਾ ਦੂਸਰੀਆਂ ਪਾਰਟੀਆਂ ਦੇ ਉੱਪਰ ਪੂਰੀ ਤਰ੍ਹਾਂ ਉਹਨਾਂ ਦੇ ਦਬਾਅ ਬਣਾ ਸਕੇ, ਦੂਸਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਘੇਰ ਸਕੇ। ਸੋ ਉਹੋ ਜਿਹਾ ਲੀਡਰ ਕਾਂਗਰਸ ਪੰਜਾਬ ਵਿੱਚ ਪ੍ਰਧਾਨ ਬਣਾਉਣਾ ਚਾਹੁੰਦੀ ਹੈ। ਸੁਨੀਲ ਜਾਖੜ ਹਿੰਦੂ ਚਿਹਰਾ ਸੀਗੇ ਔਰ ਸ਼ਹਿਰੀ ਤੇ ਪੇਂਡੂ ਵੋਟ ਸੁਨੀਲ ਜਾਖੜ ਨੇ ਮਜ਼ਬੂਤ ਕੀਤੀ ਸੀ ਕਾਂਗਰਸ ਲਈ। ਪਰ ਪਿਛਲੇ ਦਿਨੋਂ ਜਦੋਂ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਗਿਆ ਤਾਂ ਕਾਂਗਰਸ ਦੀ ਸ਼ਹਿਰੀ ਵੋਟ ਜਿਹੜੀ ਉਹ ਰਾਜਾ ਵੜਿੰਗ ਤੋਂ ਨਾ ਖੁਸ਼ ਹੈ, ਜੋ ਕਿ ਕਾਂਗਰਸ ਨੂੰ ਹਮੇਸ਼ਾ ਹੀ ਸ਼ਹਿਰੀ ਵੋਟ ਜਿਤਾਉਂਦੀ ਹੈ ਔਰ ਸ਼ਹਿਰੀ ਵੋਟ ਜਿਹੜੀ ਉਹ ਪੰਜਾਬ ਦੇ ਮੁੱਦਿਆਂ ਦੇ ਕਰਕੇ, ਪੰਜਾਬ ਦੇ ਜਿਹੜੇ ਲੋਕ ਮੁੱਦੇ ਨੇ, ਵਪਾਰੀ ਨੇ ਜਾਂ ਹੋਰ ਵਰਗ ਨੇ, ਉਹ ਸਾਰੇ ਕਾਂਗਰਸ ਨੂੰ ਚੁਣਦੇ ਨੇ। ਪਰ ਰਾਜਾ ਵੜਿੰਗ ਦੇ ਵੱਲੋਂ ਜੋ Lok ਸਭਾ ਚੋਣਾਂ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਕਾਂਗਰਸ ਦੇ ਗ੍ਰਾਫ ਨੂੰ ਰਾਜਾ ਵੜਿੰਗ ਉੱਪਰ ਲੈ ਕੇ ਗਏ ਨੇ, ਇਹ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਕਾਂਗਰਸ ਦੀ ਉਹ ਵੋਟ ਸ਼ਹਿਰੀ ਵੋਟ ਜੁੜੀ ਹੋਈ ਹੈ। ਸੋ ਹੁਣ ਸ਼ਹਿਰੀ ਵੋਟ ਜੇਕਰ ਅਮਨ ਅਰੋੜਾ ਤੋੜਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਪੱਤਾ ਖੇਡਿਆ, ਅਮਨ ਅਰੋੜਾ ਨੂੰ ਪ੍ਰਧਾਨ ਬਣਾਇਆ ਹੈ ਤੇ ਅਮਨ ਅਰੋੜਾ ਲਗਾਤਾਰ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਦੌਰੇ ਕਰ ਰਹੇ ਨੇ। ਅਮਨ ਅਰੋੜਾ ਕਾਂਗਰਸ ਦੀ ਵੋਟ ਨੂੰ ਆਪਣੇ ਵਾਲੇ ਪਾਸੇ ਕਨਵਰਟ ਕਰ ਰਹੇ ਨੇ, ਜਿਸ ਕਾਰਨ ਪੰਜਾਬ ਦੇ ਵਿੱਚ ਕਾਂਗਰਸ ਹਾਈ ਕਮਾਨ ਦੇ ਵੱਲੋਂ ਪੰਜਾਬ ਦਾ ਪ੍ਰਧਾਨ ਬਦਲਣ ਦੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਜੱਟ ਸਿੱਖ ਚਿਹਰਾ ਪੰਜਾਬ ਪ੍ਰਧਾਨ ਦੇ ਉੱਪਰ ਜਿਸ ਨੂੰ ਬਿਠਾਇਆ ਹੋਇਆ ਉਹ ਬੇੜਾ ਪਾਰ ਨਹੀਂ ਲੰਘਾ ਸਕਦਾ ਕਾਂਗਰਸ ਦਾ, ਜੋ ਕਿ ਕਾਂਗਰਸ ਨੂੰ ਇਸ ਸਮੇਂ 32%, 33% ਵੋਟ ਚਾਹੀਦੀ ਹੈ, ਜੋ ਕਿ 27% ਨੂੰ ਕ੍ਰਾਸ ਕਰ ਚੁੱਕੀ ਹੈ, 5% ਹੋਰ ਪਿੱਛਾ ਹੈ। ਔਰ ਉਹ 5% ਵੋਟ ਤਦ ਹੀ ਹੋ ਸਕਦੀ ਹੈ ਪੰਜਾਬ ਸਰਕਾਰ ਕਾਂਗਰਸ ਨੇ ਬਣਾਉਣੀ ਹੈ ਤੇ ਸ਼ਹਿਰੀ ਵੋਟ ਜੁੜੇ ਤਾਂ। ਹੁਣ ਸ਼ਹਿਰੀ ਵੋਟ ਨੂੰ ਜੋੜਨ ਵਾਸਤੇ ਕਿਹੜਾ ਚਿਹਰਾ ਪੰਜਾਬ ਕਾਂਗਰਸ ਵਿੱਚ ਆ ਸਕਦਾ, ਜਿਹੜਾ ਪੇਂਡੂ ਆਧਾਰ ਵਿੱਚ ਵੀ ਮਜ਼ਬੂਤ ਹੋਵੇ ਤੇ ਸ਼ਹਿਰੀ ਵਿੱਚ ਵੀ ਉਸਦਾ ਵਧੀਆ ਜਿਹੜਾ ਕਿ ਬੋਲਬਾਲਾ ਹੋਵੇ? ਤਾਂ ਇੱਕੋ ਇੱਕ ਚਿਹਰਾ ਹੈ ਪੰਜਾਬ ਕਾਂਗਰਸ ਵਿੱਚ, ਨਵਜੋਤ ਸਿੰਘ ਸਿੱਧੂ।
ਨਵਜੋਤ ਸਿੰਘ ਸਿੱਧੂ ਦਾ ਪਿੰਡਾਂ ਦੇ ਵਿੱਚ ਵੀ ਬਹੁਤ ਵੱਡਾ ਆਧਾਰ ਹੈ ਔਰ ਬਿਲਕੁਲ ਸਾਫ਼ ਦਾਮਨ ਵਾਲੇ ਨੇ, ਕਿਸੇ ਤਰ੍ਹਾਂ ਦਾ ਉਹਨਾਂ ਦੇ ਉੱਪਰ ਇਲਜ਼ਾਮ ਨਹੀਂ। ਨਵਜੋਤ ਸਿੰਘ ਸਿੱਧੂ ਨੂੰ ਦੁਬਾਰਾ ਕਾਂਗਰਸ ਸਰਗਰਮ ਕਰ ਸਕਦੀ ਹੈ। ਜੇਕਰ ਨਵਜੋਤ ਸਿੰਘ ਸਿੱਧੂ ਨਹੀਂ ਆਉਂਦੇ ਤਾਂ ਫਿਰ ਵਿਜੇਇੰਦਰ ਸਿੰਗਲਾ ਜਾਂ ਰਾਣਾ ਕੇਪੀ ਸਿੰਘ, ਜੋ ਇੱਕ ਹਿੰਦੂ ਚਿਹਰਾ ਨੇ, ਉਹਨਾਂ ਨੂੰ ਹੀ ਪੰਜਾਬ ਕਾਂਗਰਸ ਦੀ ਕਮਾਨ ਮਿਲ ਸਕਦੀ ਹੈ, ਜੋ ਕਿ ਰਾਜਾ ਵੜਿੰਗ ਦੀ ਤਾਂ ਹੁਣ ਲਗਭਗ ਛੁੱਟੀ ਤੈਅ। ਰਾਜਾ ਵੜਿੰਗ ਦੇ ਕੋਲੋਂ ਕਾਂਗਰਸ ਦਾ ਬੇੜਾ ਪਾਰ ਨਹੀਂ ਲੰਘਣਾ 27 ਦੇ ਵਿੱਚ। ਜੋ ਜਾਣਕਾਰੀਆਂ ਆ ਰਹੀਆਂ ਨੇ ਕਿ ਰਾਜਾ ਵੜਿੰਗ ਲੁਧਿਆਣਾ ਤੋਂ ਸੰਸਦ ਮੈਂਬਰ ਹੋਣ ਦੇ ਨਾਤੇ ਵੀ ਜੋ ਲੁਧਿਆਣਾ ਦੀ ਪੱਛਮੀ ਚੋਣ ਦੇ ਵਿੱਚ ਵੀ ਉਹਨਾਂ ਦਾ ਇੰਨਾ ਵਧੀਆ ਪ੍ਰਭਾਵ ਨਹੀਂ ਛੱਡ ਪਾ ਰਹੇ, ਜਿਸ ਨੂੰ ਲੈ ਕੇ ਕਾਂਗਰਸ ਬਹੁਤ ਜਲਦੀ ਇਹ ਬਦਲਾਅ ਕਰਨ ਜਾ ਰਹੀ ਹੈ, ਜੋ ਕਿ ਜੂਨ ਦੇ ਮਹੀਨੇ ਦੇ ਵਿੱਚ ਇਹ ਲੁਧਿਆਣਾ ਜਿਮਨੀ ਚੋਣ ਤੋਂ ਬਾਅਦ ਪੰਜਾਬ ਕਾਂਗਰਸ ਦਾ ਪ੍ਰਧਾਨ ਬਦਲਿਆ ਜਾਵੇਗਾ। ਰਾਜਾ ਵੜਿੰਗ ਦੀ ਥਾਂ ਤੇ ਨਵਜੋਤ ਸਿੰਘ ਸਿੱਧੂ ਜਾਂ ਰਾਣਾ ਕੇਪੀ ਸਿੰਘ, ਇਹਨਾਂ ਦੋ ਚਿਹਰਿਆਂ 'ਚੋਂ ਕਿਸੇ ਇੱਕ ਨੂੰ ਕਮਾਨ ਮਿਲ ਸਕਦੀ ਹੈ। ਨਵਜੋਤ ਸਿੰਘ ਸਿੱਧੂ ਨੂੰ ਦੁਬਾਰਾ ਕਾਂਗਰਸ ਲਿਆ ਸਕਦੀ ਹੈ।